ਮੁੰਬਈ ਜਾਣਾ ਕਿਵੇਂ ਡਿਸੀਜਨ ਲਿਆ?
ਮੁੰਬਈ ਐਕਟਰ ਬਣਨਾ ਸੀ, ਪਰ Radio ਐਕਸੀਡੈਂਟਲੀ ਆਇਆ ਤੇ ਅੰਦਰ ਕਿਤੇ ਰਹਿੰਦਾ ਸੀ ਕਿ ਐਕਟਰ ਹੀ ਬਣਨਾ ਯਾਰ, ਐਕਟਰ ਹੀ ਬਣਨਾ। ਸੋ 2014 ਮੈਂ ਡਿਸਾਈਡ ਕੀਤਾ ਕਿ ਹੁਣ ਮੈਂ ਐਕਟਰ ਬਣਨਾ, ਹੁਣ ਮੈਂ ਮੁੰਬਈ ਜਾਊਂਗਾ। ਸੋ ਮੈਂ ਇੱਕੋ ਦਮ ਕੁਛ ਮਤਲਬ ਨਹੀਂ, ਬਿਨਾਂ ਮਤਲਬ ਤੋਂ ਮੈਂ ਕਿਸੇ ਵੀ ਬੈਕਅਪ ਤੋਂ ਮੈਂ ਰਿਜ਼ਾਈਨ ਕਰਕੇ ਆਈ ਡਿਸਾਈਡਡ ਕਿ ਓਕੇ, ਆਈਲ ਗੋ ਟੂ.
ਕੋਈ ਬੈਕਅਪ ਪਲਾਨ ਨਹੀਂ ਸੀ?
ਕੋਈ ਬੈਕਅਪ ਪਲਾਨ ਨਹੀਂ ਸੀ। ਸੋ ਮੈਨੂੰ ਕਿਸੇ ਨੇ ਕਹਿਤਾ ਕਿ ਅੰਗਰੇਜ਼ੀ ਦੀ ਕਹਾਵਤ ਹੈ, "If you want to go ahead, burn the bridges." ਪੁਲ ਸਾੜ ਦਿਓ ਪਹਿਲਾਂ, ਪਿੱਛੇ ਮੁੜਨ ਦੇ ਰਸਤੇ ਸਾੜ ਦਿਓ, ਫਿਰ ਹੀ ਤੁਸੀਂ ਅੱਗੇ ਜਾ ਸਕਦੇ ਹੋ।
ਅੱਗੇ ਵੱਧ।
ਤੇ ਮੈਂ ਉਸੇ ਚੱਕ ਚ ਆ ਕੇ ਮੈਂ ਅੱਗੇ ਚਲਾ ਗਿਆ ਤੇ ਚਲਾ ਗਿਆ।
ਆਪਨੇ ਰਿਜ਼ਾਈਨ ਕੀਤਾ, ਚਲੋ।
ਉੱਥੇ ਜਾ ਕੇ ਪਤਾ ਲੱਗਿਆ, ਯਾਰ ਇੱਥੇ ਤਾਂ ਬੜਾ ਔਖਾ ਕੰਮ ਹੈ, ਕਾਹਨੂੰ ਰਿਜ਼ਾਈਨ ਕੀਤਾ। ਬਟ ਫਿਰ ਵੀ ਪੇਸ਼ੈਂਸ ਨਾਲ ਲੱਗੇ ਰਹੇ ਤੇ ਰੱਬ ਨੇ ਹਮੇਸ਼ਾ ਹੱਥ ਫੜਿਆ। ਸੋਹਣਾ ਸੋਹਣਾ ਕਰੀਅਰ, ਚੀਜ਼ਾਂ ਅੱਗੇ ਵਧੀਆ ਸੋਹਣੀਆਂ ਚੱਲਦੀਆਂ ਰਹੀਆਂ।
If you want to be an actor, Punjab ਦੇ ਵਿੱਚ ਸੀਗੇ, ਪੰਜਾਬੀ ਤੁਸੀਂ ਹੋ, ਬਰਨਾਲਾ ਤੁਹਾਡਾ ਹੈ ਨਾ ਬੈਕਗ੍ਰਾਉਂਡ ਹੈਗਾ, ਪੰਜਾਬੀ ਸਿਨੇਮਾ ਕਿਉਂ ਨਹੀਂ ਚੁਣਿਆ?
ਹਾਂਜੀ, ਬਰਨਾਲਾ।
ਕਿਉਂ ਲੱਗਿਆ ਕਿ ਉੱਥੇ ਜਾਣਾ ਚਾਹੀਦਾ ਹੈ?
ਪੰਜਾਬੀ ਸਿਨੇਮਾ ਦੇ ਵਿੱਚ ਉਦੋਂ ਸ਼ਾਇਦ ਜਿਸ ਟਾਈਮ ਦੀ ਮੈਂ ਗੱਲ ਕਰ ਰਿਹਾ, 2014 ਦੀ, ਉਸ ਟਾਈਮ ਤੇ ਇੱਕ ਤਾਂ ਫਿਲਮਾਂ ਦਾ ਇੰਨਾ ਫਲੋ ਨਹੀਂ ਸੀ। ਹੁਣ ਸਾਡੇ ਕੋਲ ਕੁਝ ਪੰਜਾਬੀ OTT ਵੀ ਆ ਗਏ ਨੇ, ਕੁਝ ਚੀਜ਼ਾਂ, ਫਿਲਮਾਂ ਜ਼ਿਆਦਾ ਬਣਨ ਲੱਗ ਗਈਆਂ ਨੇ ਤੇ ਸਿਨੇਮਾ ਜ਼ਿਆਦਾ ਦੇਖਣ ਲੱਗ ਗਏ ਨੇ ਪੰਜਾਬੀ ਆਡੀਅੰਸ ਨੇ ਜਿਹੜੇ। ਉਸ ਟਾਈਮ ਤੇ ਫਿਲਮਾਂ ਘੱਟ ਸੀ ਤੇ ਪੰਜਾਬੀ ਸਿਨੇਮਾ ਕੋਲੇ ਕਿਰਦਾਰ ਨਹੀਂ ਸੀ ਉਹਨਾਂ ਨੂੰ ਇੰਨੇ ਚਾਹੀਦੇ ਹਲੇ। ਮੈਂ ਹੀਰੋਜ਼ ਦੀ ਗੱਲ ਨਹੀਂ ਕਰੂੰਗਾ, ਕਿਰਦਾਰਾਂ ਦੀ ਹੀ ਗੱਲ ਕਰੂੰਗਾ। ਕਿਰਦਾਰ ਉਦੋਂ ਮੌਕਾ ਘੱਟ ਮਿਲਦਾ ਸੀ। ਸੋ ਮੈਨੂੰ ਲੱਗਿਆ ਫਿਰ ਆਪਾਂ ਇਦਾਂ ਕਰਦੇ ਹਾਂ, ਜਿੱਥੇ ਵੱਧ ਮੌਕਾ ਮਿਲਦਾ, ਜਿੱਥੇ ਵੱਧ ਫਿਲਮਾਂ ਬਣ ਰਹੀਆਂ ਨੇ, ਆਪਾਂ ਉੱਥੇ ਚੱਲਦੇ ਹਾਂ। ਮੈਨੂੰ ਕਿਸੇ ਨੇ ਕਿਹਾ ਕਿ ਜੇ ਯਾਰ ਤੂੰ ਫਿਸ਼ਿੰਗ ਹੀ ਕਰਨੀ ਹੈ ਨਾ, ਤਾਂ ਫਿਰ ਸਮੁੰਦਰ ਦੇ ਵਿੱਚ ਕਰ ਨਾ ਜਾ ਕੇ, ਤਲਾਬ 'ਚ ਕਿਉਂ ਬੈਠਾ?
ਤਲਾਬ 'ਚ ਕਿਉਂ ਬੈਠਾ?
ਤੇ ਮੈਨੂੰ ਕਿਸੇ ਨੇ ਇਹ ਕਹਿਤਾ, ਉਹ ਫਿਰ ਮੈਂ ਹੋਰ ਚੱਕ 'ਚ ਆ ਗਿਆ, ਫਿਰ ਮੈਂ ਉਹ ਚਲਾ ਗਿਆ। ਹੁਣ ਸਮਝ ਆਉਂਦਾ ਕਿ ਤਲਾਬ ਤੋਂ ਹੁਣ ਸਾਡਾ ਪੰਜਾਬੀ ਸਿਨੇਮਾ ਵੀ ਵੱਧ ਕੇ ਸਮੁੰਦਰ ਬਣਦਾ ਜਾ ਰਿਹਾ। ਤੇ ਹਾਂ ਹਾਂ ਹਾਂ, ਹੁਣ ਅੱਗੇ ਅਸੀਂ ਵੱਧ ਰਹੇ ਹਾਂ, ਸਾਡਾ ਦਾਇਰਾ ਵੱਧ ਰਿਹਾ।
ਜੋੜ ਰਹੇ ਹੈ, ਮਹਾਸਾਗਰ ਜੋੜ ਰਹੇ ਹੈ। ਤੁਸੀਂ ਮੁਗਲੇ ਆਜ਼ਮ ਜਿਹੜਾ ਥੀਏਟਰ ਦਾ ਸ਼ੋਅ, ਜਿਹੜਾ ਡਰਾਮਾ ਹੈ ਨਾ, ਉਹ ਤੁਸੀਂ ਕਰਦੇ ਹੋ ਔਰ ਉਹਦੇ ਵਿੱਚ ਤੁਸੀਂ ਸਲੀਮ ਦਾ ਕਿਰਦਾਰ ਜਿਹੜਾ ਉਹ ਨਿਭਾਉਂਦੇ ਹੋ ਔਰ ਉਸੇ ਦੇ ਕਰਕੇ ਤੁਸੀਂ ਵਰਲਡ ਜਿਹੜਾ ਹੈ, ਅੱਧੀ ਦੁਨੀਆ ਜਿਹੜੀ ਹੈ ਘੁੰਮੀ ਹੈ, ਹੈ ਨਾ?
ਹਾਂਜੀ।
ਔਰ ਤੁਸੀਂ ਬੜੇ ਸੋਹਣੇ ਸੋਹਣੇ ਐਕਸਪੀਰੀਅੰਸ ਆਪਣੇ ਸ਼ੇਅਰ ਕਰ ਰਹੇ ਸੀ ਆਫ the camera ਜਦੋਂ ਆਪਾਂ ਗੱਲ ਕਰ ਰਹੇ ਸੀਗੇ। ਮੈਂ ਜ਼ਰੂਰ ਚਾਹੂੰਗੀ ਉਹ ਐਕਸਪੀਰੀਅੰਸ ਜੋ ਮੈਂ ਤੁਹਾਡੇ ਸੁਣੇ ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਨਾ, ਕਿ ਰੇਖਾ ਜੀ ਕਿਵੇਂ ਤੁਹਾਨੂੰ ਆ ਕੇ ਮਿਲਦੇ ਆ, ਵਹੀਦਾ ਰਹਿਮਾਨ ਜੀ ਕਿੱਦਾਂ ਆ ਕੇ ਮਿਲਦੇ ਆ, ਹੈਲਨ ਜੀ, ਪਲੀਜ਼ ਉਹ ਗੱਲਾਂ ਦੱਸੋ। ਐਂਡ ਡ੍ਰੀਮ ਗਰਲ ਜਿਹੜੀ ਹੇਮਾ ਮਾਲਿਨੀ ਹੈ ਨਾ, ਤੁਹਾਨੂੰ ਖੁਦ ਕਹਿ ਰਹੇ ਕਿ ਸਲੀਮ ਜ਼ਰਾ ਨਜ਼ਦੀਕ ਆਓ, ਪਲੀਜ਼ ਉਹ ਗੱਲਾਂ ਦੱਸੋ।
ਮੈਂ ਨਾ ਉਹ ਮੈਨੂੰ ਜਦੋਂ ਕੋਈ ਪੁੱਛਦਾ ਕਿ ਇਹ ਮੁਗਲ ਆਜ਼ਮ 'ਚ ਕੰਮ ਕਰਨਾ ਕੀ ਸੀ, ਤਾਂ ਮੈਂ ਕਹਿੰਦਾ ਇਹ ਉਹ ਸੁਪਨਾ ਸੀ ਜਿਹੜਾ ਮੈਂ ਦੇਖਿਆ ਵੀ ਨਹੀਂ ਤੇ ਇਹ ਫਿਰ ਵੀ ਪੂਰਾ ਹੋ ਗਿਆ। ਜਦੋਂ ਅਸੀਂ ਮੁਗਲ ਆਜ਼ਮ ਦੀ ਗੱਲ ਕਰਦੇ ਹਾਂ, ਸਲੀਮ ਦੀ ਗੱਲ ਕਰਦੇ ਹਾਂ, ਸਾਡੇ ਦਿਮਾਗ 'ਚ ਇੱਕੋ ਹੀ ਚਿਹਰਾ ਆਏਗਾ, ਉਹ ਨੇ ਦਿਲੀਪ ਕੁਮਾਰ ਸਾਹਿਬ।
ਉਹੀ ਰਹਿਣਗੇ, ਸਲੀਮ ਉਹੀ ਨੇ, ਉਹੀ ਰਹਿਣਗੇ ਹਮੇਸ਼ਾ ਸਾਰਿਆਂ ਦੇ, ਮੇਰੇ ਵੀ ਆਈਡਲ ਉਹੀ ਰਹਿਣਗੇ। ਤੇ ਦਿਲੀਪ ਸਾਹਿਬ ਉਹ ਆਈਕਨ ਨੇ ਜਿਹੜੀ ਹਰ ਕੋਈ ਆਪਣਾ ਚਿਹਰਾ ਅੱਖਾਂ ਦੇ ਵਿੱਚ ਲੈ ਕੇ ਆਉਂਦਾ ਜਦੋਂ ਮੁਗਲ ਆਜ਼ਮ ਦੇਖਣ ਆਉਂਦੇ ਸੀ, ਤੇ ਉਹ ਕਿਰਦਾਰ ਕਰਨ ਨੂੰ ਮਿਲ ਜੇ ਯਾਰ, ਇਹ ਕਦੇ ਇਹ ਹਿਮਾਕਤ ਕਰ ਹੀ ਨਹੀਂ ਸਕਦੇ ਤੁਸੀਂ ਕਿ ਦਿਲੀਪ ਸਾਹਿਬ ਨੇ ਜਿਹੜਾ ਕਿਰਦਾਰ ਪਲੇ ਕੀਤਾ ਤੇ ਤੁਸੀਂ ਕਹੋਗੇ ਹਾਂ ਮੈਂ ਇਹ ਪਲੇ ਕਰਨਾ, ਇਹ ਬਣਨਾ। ਸੋ ਮੈਂ ਸੋਚਿਆ ਵੀ ਨਹੀਂ ਸੀ ਇਹ। ਮੈਂ ਜਦੋਂ ਮੁਗਲ ਆਜ਼ਮ ਕੀਤਾ ਤੇ ਮੈਨੂੰ ਉਮੀਦ ਨਹੀਂ ਸੀ ਕਿ ਇੰਨਾ ਮਹਿੰਗਾ ਸ਼ੋਅ ਹੋ ਸਕਦਾ। ਅਸੀਂ ਥੀਏਟਰ ਪੰਜਾਬ 'ਚ ਕਰਦੇ ਰਹੇ ਹਾਂ ਤੇ ਮੈਨੂੰ ਨਹੀਂ ਸੀ ਪਤਾ ਕਿ 10-10 ਹਜ਼ਾਰ ਦੀਆਂ ਟਿਕਟਾਂ ਵੀ ਵਿਕਦੀਆਂ ਨੇ, ਤੇ ਮੈਂ ਕਦੇ ਉਮੀਦ ਨਹੀਂ ਸੀ ਕੀਤੀ ਕਿ ਹਾਂ ਇੱਥੇ ਆਪਣੀ ਮਹਿੰਗੀ ਤੋਂ ਮਹਿੰਗੀ ਟਿਕਟ 500 ਦੀ ਹੁੰਦੀ ਹੈ, ਉੱਥੇ 1000 ਤੋਂ ਸ਼ੁਰੂ ਹੋ ਕੇ 10,000 ਤੱਕ ਜਾਂਦੀਆਂ ਨੇ, ਹਨਾ।
ਥੀਏਟਰ ਦੀ ਇੰਨੀ ਵੈਲਿਊ ਹੈ, ਬਿਲਕੁਲ।
ਸ਼ੁਰੂ 10,000 ਤੋਂ ਹੁੰਦੀ ਹੈ, ਸਭ ਤੋਂ ਪਿਛਲੀ ਰੋ 1000 ਤੋਂ ਸ਼ੁਰੂ ਹੋ ਕੇ 10,000 ਤੱਕ ਜਾ।
10,000 ਤੱਕ।
ਤੇ ਮੈਂ ਸੋਚਿਆ ਵੀ ਨਹੀਂ ਸੀ ਜਦੋਂ ਮੈਂ ਪਹਿਲੀ ਵਾਰ ਆਪਣੇ ਸ਼ੋਅ ਦੀਆਂ ਟਿਕਟਾਂ ਦੇਖੀਆਂ ਨਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।